ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨਰਵਾਣਾ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ। ਦੋ ਤਾਜ਼ੀਆਂ ਸੂਣ ਵਾਲੀਆਂ ਦਿਖਾਵਾਂਗੇ, ਇੱਕ ਦਿਖਾਵਾਂਗੇ ਚੰਗੇ ਰਿਕਾਰਡ ਵਾਲੀ ਜਰਸੀ ਤੇ ਤਿੰਨ ਦਿਖਾਵਾਂਗੇ ਆਪਾਂ ਤੁਹਾਨੂੰ ਤੋਕੜ ਗੱਬਣ ਵੱਛੀਆਂ। ਕੱਲੀ ਕੱਲੀ ਦੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਸਾਰੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ। ਆਜੋ ਜੀ। ਹੋਰ ਬਾਈ, ਕੀ ਹਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ?
ਚੜ੍ਹਦੀ ਕਲਾ।
ਐਨ ਵਧੀਆ ਵੀਰੇ।
ਇਹ ਆਪਣਾ ਪਿੰਡ ਕਿਹੜੇ ਰੋਡ ਤੇ ਆ ਗਿਆ ਬਾਈ?
ਇਹ ਆ ਗਿਆ ਵੀਰੇ ਚੰਨੋ ਤੋਂ ਚਾਰ ਕਿਲੋਮੀਟਰ ਪੈਂਦਾ, ਨਾਭੇ ਤੋਂ ਦਸ ਕਿਲੋਮੀਟਰ ਪੈਂਦਾ।
ਪਟਿਆਲਾ ਕਿੰਨਾ ਕੁ ਰਹਿ ਗਿਆ ਉਰੋਂ ਬਾਈ?
ਪਟਿਆਲਾ ਵੀਹ ਕਿਲੋਮੀਟਰ ਆ ਵੀਰੇ।
ਪਟਿਆਲਾ ਵੀਹ ਰਹਿ ਗਿਆ।
ਹਾਂ, ਮੇਨ ਰੋਡ ਤੋਂ, ਹਾਈਵੇ ਤੋਂ ਚਾਰ ਕਿਲੋਮੀਟਰ ਪੈਂਦਾ।
ਠੀਕ ਹੈ ਗੱਲ। ਮੇਨ ਹਾਈਵੇ ਤੋਂ ਨਰਵਾਣਾ ਹਨਾ?
ਹਾਂ ਹਾਂ ਹਾਂ, ਉਹ ਦੂਰ ਆ, ਇਹ ਆਪਣਾ ਨਾਭੇ ਦੇ ਲਵੇ ਪੈ ਗਿਆ।
ਆ ਇੱਕ ਨਰਵਾਣਾ ਹਰਿਆਣੇ 'ਚ ਵੀ ਆ। ਇਹ ਨਾਭੇ ਵਾਲਾ ਨਰਵਾਣਾ ਕਿਤੇ ਹਰਿਆਣੇ 'ਚ ਹੀ ਗੇੜੇ ਦੇਣ ਜਾਓ। ਇੱਕ ਨੰਬਰ ਤੋਂ ਕਰ ਲਈਏ ਸ਼ੁਰੂ?
ਹਾਂਜੀ ਹਾਂਜੀ ਵੀਰੇ।
ਆ ਤੋਰ ਬਾਈ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਇਹਦਾ ਸੂਆ ਦੂਜਾ ਵੀਰੇ।
ਦੂਜਾ ਸੂਆ ਤੇ ਗੱਬਣ ਕਿੰਨੇ ਕ ਟਾਈਮ ਦੀ ਆ ਇਹ?
ਇਹ ਵੀਹ ਦਿਨ ਦਾ ਟੀਕਾ ਲੱਗਿਆ ਹੋਇਆ ਵੀਰੇ। ਦੁੱਧ ਇਸ ਟਾਈਮ ਇਹਦੇ ਬਾਰਾਂ ਤੋਂ ਤੇਰਾਂ ਕਿਲੋ ਹਾਜ਼ਰ ਆ।
ਆ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹੈਗਾ ਬਾਰਾਂ ਤੋਂ ਤੇਰਾਂ ਕਿਲੋ ਹਾਜ਼ਰ ਤੇ ਟੀਕਾ ਜਿਹੜਾ ਟੀਕਾ ਇਹਦੇ ਲੱਗਿਆ ਸੱਜਣੋ ਵੀਹ ਦਿਨ ਦਾ।
ਹੌਲੀ ਹੌਲੀ
ਕਮਾਲਾ ਇੱਥੋਂ ਕਮਾਲਾ ਕੋਈ ਨਹੀਂ। ਆ ਲਿਆ ਲਿਆ ਬੋਚ ਕੇ ਲਿਆ। ਥੋੜਾ ਜਿਹਾ ਭੱਜਦੇ ਜ਼ਰੂਰ ਨੇ ਕਿਉਂਕਿ ਘਰੇਲੂ ਨੇ ਪਸ਼ੂ, ਤੋਰ ਦੇ ਕੇਰਾਂ ਹੋ ਰਹੇ ਨੇ,
ਇਹਨੂੰ ਖੁੱਲੇ ਰਹਿਣ ਕਰਕੇ ਆ।
ਥੋੜਾ ਜਿਹਾ ਖੁੱਲੇ ਰਹਿੰਦੇ ਆ।
ਚੱਲ
ਬਾਈ ਕਹਿੰਦਾ ਘੁਮਾ ਦੇ ਬਾਈ ਇਹਨੂੰ। ਇਹ ਆ ਗਈ ਨਸਲ ਆ ਗਈ ਐਚ ਐਫ। ਸੂਆ ਕਿਹੜਾ ਬਾਈ ਦਾ?
ਇਹਦਾ ਦੂਜਾ ਵੀਰੇ।
ਦੂਜਾ ਸੂਆ। ਦੁੱਧ ਕਿੰਨਾ ਦੱਸਿਆ? ਬਾਰਾਂ ਕਿਲੋ।
ਹਾਂ,
ਆ ਬੰਦੇ ਕਮਾ ਕੇ। ਦੁੱਧ ਇਹਦੇ ਕੋਲੇ ਹੈਗਾ ਬਾਰਾਂ ਕਿਲੋ ਤੇ ਗੱਬਣ ਬਾਈ ਕਹਿੰਦਾ ਹੈਗੀ ਆ ਵੀਹ ਦਿਨਾਂ ਦੀ।
ਜੇ ਜਿਵੇਂ ਮਰਜ਼ੀ ਚੋਲੇ ਵੀਰੇ, ਚਾਹੇ ਬੱਚਾ ਚੋਲੇ ਗਾਂ ਨੂੰ।
ਠੀਕ ਆ। ਚਬਾਈ ਦੀ ਫੋਕੀ ਆ ਜਮਾ?
ਜਮੀ ਫੋਕੀ ਆ ਵੀਰੇ, ਧਾਰਾਂ ਮਾਰਨੀਆਂ ਨੇ ਮਾਰ ਕੇ ਦਿਖਾ ਦਿੰਦੇ ਆ, ਚਾਹੇ ਜਿਵੇਂ ਮਰਜ਼ੀ ਹੋਣਾ।
ਚਬਾਈ ਦੀ ਆ ਗਈ ਬਿਲਕੁਲ ਫੋਕੀ ਤੇ ਕੱਦ ਇਹਦਾ ਜਿਵੇਂ ਆਪਾਂ ਬਾਈ ਦਰਮਿਆਨੀਆਂ ਬੈੜਾਂ ਦਾ ਹੁੰਦਾ ਨਾਰਮਲ, ਬੜਾ ਜ਼ਿਆਦੇ ਵੱਡਾ ਨਹੀਂ, ਦਰਮਿਆਨੇ ਕੱਦ ਚ ਨਾਰਮਲ, ਪਰ ਢਾਂਚਾ ਚੰਗਾ ਬੈੜ ਦਾ, ਲੰਬੀ ਬਹੁਤ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ। ਇਹਦਾ ਟੀਕਾ ਕਿਹੜਾ ਲੱਗਿਆ ਬਾਈ?
ਇਹਦੇ ਵੀਰੇ ਆਹ ਚਾਲੀ ਇੱਕ ਸੌ ਅਠਾਈ ਡੈਨਮਾਰਕ ਦਾ ਲੱਗਿਆ ਹੋਇਆ।
ਡੈਨਮਾਰਕ ਦਾ ਚਾਲੀ ਇੱਕ ਸੌ ਅਠਾਈ ਦਾ ਲੱਗਿਆ।
ਹਾਂ, ਆਹ ਖੋਲ ਲੈ ਵੀਰੇ।
ਆ ਹੁਣ ਤੋਰ ਦੇ ਚੋਬਰਾ ਦੋ ਨੰਬਰ ਵਾਲੀ ਫਿਰ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਵੀਰੇ।
ਇਹ ਐਚ ਐਫ ਕ੍ਰਾਸ ਚ ਆ ਗਈ ਹੈ ਨਾ।
ਹਾਂ, ਕੱਦ ਕੁੱਦ ਬਹੁਤ ਆ ਬੈੜ ਦਾ,
ਬਾਡੀ ਦੀ ਚੰਗੀ ਹੈ ਨਾ, ਆ ਕੱਦ ਵਿੱਡ ਵੀ ਫੁੱਲ ਆ, ਬਾਡੀ ਦੀ ਵੀ ਚੰਗੀ ਆ ਤੇ ਸ਼ਕੀਨ ਵੀ ਕਹਿ ਸਕਦੇ ਆ ਵੀ ਸ਼ਕੀਨ ਵੀ ਫੁੱਲ ਆ ਹਰੇਕ ਪੱਖ ਤੋਂ।
ਉੱਥੋਂ ਦੇ ਲਿਆ ਗਿਆ।
ਆ ਲੈ ਚੱਲ ਇਹਨੂੰ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਮੈਂ ਘਰੇਲੂ ਨੇ ਜਾਨਵਰ, ਥੋੜਾ ਉਹਦੇ ਕਰਕੇ ਡਰਦੇ ਨੇ। ਲੰਬੀ ਲੰਬੀ ਵੱਛੀ ਬਹੁਤ ਆ।
ਜਾਲੀ 'ਚ ਖੁੱਲੇ ਰਹਿੰਦੇ ਨੇ
ਤੋਰ ਦੇ ਬਾਈ। ਇਹ ਗੱਬਣ ਕਿੰਨੇ ਟਾਈਮ ਦੀ ਆ ਬਾਈ?
ਇਹ ਵੀਰੇ। ਤਿੰਨ ਮਹੀਨੇ ਅੱਠ ਦਿਨ ਦੀ ਗੱਭਣਾ, ਚਾਹੇ ਅਗਲਾ ਡਾਕਟਰ ਆਪਦਾ ਲਿਆ।
ਸੂਆ ਦੂਜਾ ਤੇ ਗੱਬਣ ਕਿੰਨੇ ਟਾਈਮ ਦੀ ਦੱਸਿਆ ਬਾਈ?
ਤਿੰਨ ਮਹੀਨੇ ਅੱਠ ਦਿਨ ਦੀ ਵੀਰੇ।
ਤਿੰਨ ਮਹੀਨੇ ਅੱਠ ਦਿਨ ਦੀ ਗੱਬਣ ਆ। ਇਹਦੇ ਕਿਹੜਾ ਲੱਗਿਆ ਬਾਈ ਸੀਮਨ?
ਇਹਦੇ ਵੀ ਚਾਲੀ ਇੱਕ ਸੌ ਅਠਾਈ ਡੈਨਮਾਰਕ ਦਾ ਵੀਰੇ, ਚਾਹੇ ਡਾਕਟਰ ਲਿਆਵੇ ਬੰਦਾ ਆਪਦਾ।
ਚੈੱਕ ਕਰਾ ਕੇ।
ਹਾਂ, ਚੈੱਕ ਪਾਸ ਆ, ਜਿਵੇਂ ਮਰਜ਼ੀ ਡਾਕਟਰ ਲਿਆਵੇ।
ਹਾਂ, ਇਹ ਆ ਗਈ ਬਾਈ ਕਹਿੰਦਾ ਤਿੰਨ ਮਹੀਨੇ ਅੱਠ ਦਿਨ ਦੀ ਗੱਬਣ। ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ, ਥਣ ਦਾ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਕੱਦ ਕੁੱਦ ਬਹੁਤ ਆ ਬੈੜ ਦਾ।
ਤੇ ਮੇਨ ਗੱਲ ਆ ਯਾਰ ਜਿਹੜੀ ਤੇ ਆਰਡਰ ਦੀ ਸ਼ੇਪ, ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖਦੀ ਆ। ਬੰਦੇ ਬਾਈ ਕੋਈ ਨਹੀਂ।
ਬੰਦੇ ਬੰਦੇ ਘੁਮਾ ਕੇ, ਕਿਉਂਕਿ ਡਰਦੇ ਨੇ ਪਸ਼ੂ ਘਰੇਲੂ ਨੇ ਥੋੜੇ ਜੇ। ਕੱਦ ਵੱਡਾ ਆ ਗਿਆ, ਫੁੱਲ ਡਬਲ। ਇਹ ਬੱਚੀ ਆਪਾਂ ਤੁਹਾਨੂੰ ਦਿਖਾਈ ਆ ਦੋ ਨੰਬਰ ਤੇ, ਚਾਲੀ ਇੱਕ ਸੌ ਅਠਾਈ ਬਾਈ।
ਹਾਂ ਵੀਰੇ, ਬਿਨਾਂ ਨਿਆਣਾ ਪਾਏ ਚੋਲੇ, ਚਾਹੇ ਬੱਚਾ ਵੀ ਚੋਦੇ ਇਹਨੂੰ।
ਆ ਚਾਲੀ ਇੱਕ ਸੌ ਅਠਾਈ ਤੋਂ ਬਾਈ ਕਹਿੰਦਾ ਗੱਬਣ ਹੈ। ਤੇ ਬਾਕੀ ਇੱਥੋਂ ਤੁਹਾਨੂੰ ਆਪਾਂ ਇਹਦੀ ਆਰਡਰ ਕੁਆਲਿਟੀ ਚੈੱਕ ਕਰਾ ਦੇਣਾ। ਚਬਾਈ ਦੀ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ। ਦੁੱਧ ਕਿੰਨਾ ਬਾਈ?
ਦਸ ਬਾਰਾਂ ਲੀਟਰ ਦੁੱਧ ਹੈ ਇਸ ਟਾਈਮ ਇਹਦੇ ਹੇਠ।
ਦਸ ਬਾਰਾਂ ਲੀਟਰ ਹਾਜ਼ਰ।
ਹਾਂ, ਚਾਹੇ ਚਾਰ ਟਾਈਮ ਚੋਲੇ ਬੰਦਾ।
ਚਾਲੀ ਇੱਕ ਅਠਾਈ ਤੋਂ ਗੱਬਣਾ। ਇੱਕ ਨੰਬਰ ਵਾਲੀ ਵੀ ਚਾਲੀ ਇੱਕ ਅਠਾਈ ਤੋਂ ਬਾਈ,
ਹਾਂ, ਇਹ ਵੀ ਚਾਲੀ ਇੱਕ ਅਠਾਈ ਤੋਂ ਆ, ਚਾਲੀ ਚਾਰ ਬੱਤੀ ਤੋਂ ਆ।
ਤਿੰਨ ਨੰਬਰ ਵਾਲੀ ਵੀ ਚਾਲੀ ਇੱਕ ਅਠਾਈ ਤੋਂ।
ਹਾਂ, ਆ ਚਾਲੀ ਚਾਰ ਬੱਤੀ ਤੋਂ ਆ।
ਤੋਰ ਦੇ ਬਾਈ ਇਹ ਵੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਵੀਰੇ।
ਦੂਜਾ ਸੂਆ। ਇਹ ਕਿੰਨੇ ਟਾਈਮ ਦੀ ਗੱਭਣਾ ਬਾਈ?
ਇਹ ਹੈਗੀ ਹੈ ਵੀਰੇ ਦੋ ਮਹੀਨੇ ਪੰਜ ਦਿਨ ਦੀ।
ਇਹ ਆ ਗਈ ਦੋ ਮਹੀਨੇ ਪੰਜ ਦਿਨ ਦੀ ਗੱਭਣਾ। ਤੇ ਦੁੱਧ ਇਹਦੇ ਕੋਲ ਕਿੰਨਾ ਬਾਈ?
ਦੁੱਧ ਇਹਦੇ ਹੇਠਾਂ ਵੀਰੇ ਪੰਦਰਾਂ ਤੋਂ ਸੋਲਾਂ ਲੀਟਰ ਇਸ ਟਾਈਮ।
ਆਰਡਰ ਸੋਹਣਾ ਰੱਖਦੀ ਆ ਤੇ ਕੱਦ ਇਹਦਾ ਆ ਗਿਆ ਦਰਮਿਆਨਾ ਤੇ ਜਾਨ ਇਹ ਚ ਆ ਗਈ ਫੁੱਲ, ਜਾਨ ਫੁੱਲ ਹੈ, ਵਜਨ ਵਜੂਦ ਵੀ ਚੰਗਾ। ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਜਿਵੇਂ ਆਪਾਂ ਕਹਿ ਲਈਏ ਝੋਟੀਆਂ ਨਾਲ ਦੀ ਬਾਡੀ ਆ ਗਈ ਬੈੜ ਦੀ। ਆ ਲੈ ਚੱਲ ਬਾਈ।
ਥੋੜਾ ਡਰਦੀਆਂ ਨੇ।
ਹਾਂ, ਲੰਬੀ ਵੀ ਚੰਗੀ ਆ ਤੇ ਕੱਦ ਦਰਮਿਆਨਾ ਤੇ ਜਾਨ ਵਜਨ ਵਜੂਦ ਉਹ ਫੁੱਲ ਆ। ਚਬਾਈ ਦੀ ਕਿਵੇਂ ਬਾਈ ਇਹ?
ਐਨ ਵਧੀਆ ਵੀਰੇ, ਕੱਲੀ ਉਹ ਚੋਂਦੀ, ਜਿਵੇਂ ਮਰਜੀ ਬਿਨਾਂ ਨਿਆਣੇ ਤੋਂ ਜਿਵੇਂ ਮਰਜੀ ਬੈਠਾ ਬੰਦਾ ਚੋਈ ਜਾਵੇ, ਕੈਮਰੇ ਤੋਂ ਡਰਦੀ ਆ ਥੋੜਾ ਜਿਹਾ।
ਠੀਕ ਹੈ ਗੱਲ। ਇਹ ਕਈ ਵਾਰੀ ਕੈਮਰੇ ਤੋਂ ਪਸ਼ੂ ਘਬਰਾ ਜਾਂਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸੂਆ ਇਹਦਾ ਵੀ ਦੂਜਾ, ਅੱਗੇ ਤੀਜਾ ਸੂਣਾ। ਤੇ ਬਾਕੀ ਇੱਥੇ ਤੇ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਨਾੜਾਂ ਵਾਲਾ ਆਰਡਰ ਆ ਗਿਆ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਇਹ ਗੱਭਣ ਕਿੰਨੇ ਟਾਈਮ ਦੱਸਿਆ ਬਾਈ?
ਦੋ ਮਹੀਨੇ ਪੰਜ ਦਿਨ ਦੀ ਵੀਰੇ ਜੀ।
ਦੋ ਮਹੀਨੇ ਪੰਜ ਦਿਨ ਦੀ ਗੱਭਣ।
ਹਾਂ, ਜਿਵੇਂ ਮਰਜੀ ਵੀਰੇ ਕੋਈ ਮਰਜੀ ਕੱਢ ਲੈ ਧਾਰ, ਬੱਚਾ ਕੱਢ ਲੈ, ਕੋਈ ਕੱਢ ਲੈ ਲੈ।
ਠੀਕ ਆ, ਥੋੜਾ ਜਿਹਾ ਆਪਣੇ ਸਮਾਨ ਤੋਂ ਕਈ ਵਾਰੀ ਨਾ ਡਾਕਟਰ ਹੀ ਸਮਝ ਲੈਂਦੀਆਂ ਨੇ
ਇਹ ਹਾਂ, ਤੁਹਾਡੇ ਵੀ ਇਹ ਟੀਕਾ ਟੂਕਾ ਲਾਉਣਗੇ ਇਹਨਾਂ ਨੂੰ, ਐ ਹੋ ਜਾਂਦਾ।
ਆ, ਉਹਦੇ ਕਰਕੇ ਘਬਰਾ ਜਾਂਦੇ ਨੇ। ਇਹ ਆ ਗਈ ਤਿੰਨ ਨੰਬਰ ਵਾਲੀ ਬੱਛੀ। ਇਹ ਤਿੰਨੇ ਆਪਾਂ ਤੁਹਾਨੂੰ ਦਿਖਾਤੀਆਂ ਤੋਕੜਾਂ ਗੱਭਣਾ ਤੇ ਇੱਕ ਤੁਹਾਨੂੰ ਫੁੱਲ ਚੰਗੇ ਰਿਕਾਰਡ ਵਾਲੀ ਜਰਸੀ ਦਿਖਾ ਦਾਂਗੇ ਪੰਜਾਬ ਵਾਲੀ। ਇਹਦਾ ਸੂਆ ਬਾਈ?
ਛੱਬੀ ਇਹਦਾ ਦੂਜਾ ਸੂਆ ਵੀਰੇ, ਛੱਬੀ ਲੀਟਰ ਦੁੱਧ ਪਾਇਆ ਹੋਇਆ ਨੇ ਪਲੂਣ ਨੇ।
ਦੂਜਾ ਸੂਆ ਇਤਕੀ।
ਹਾਂ,
ਇਹਦਾ ਸੀਮਨ ਕਿਹੜਾ ਲੱਗਿਆ ਬਾਈ?
ਇਹਦੇ ਵੀਰੇ ਜਰਸੀ ਦੇ ਹੀ ਲੱਗਿਆ ਹੋਇਆ।
ਜਰਸੀ ਦਾ ਕੋਈ ਨੰਬਰ ਪਤਾ?
ਨਾ, ਨੰਬਰ ਨਹੀਂ ਵੀਰੇ ਪਤਾ, ਆਪਾਂ ਐਵੇਂ ਕਹਿ ਦਈਏ।
ਠੀਕ ਹੈ ਗੱਲ ਆ। ਇਹਦੇ ਬਾਈ ਕਹਿੰਦਾ ਜਰਸੀ ਦਾ ਹੀ ਲੱਗਿਆ, ਪਰ ਵਜਨ ਵਜੂਦ ਵਾਲੀ ਆ, ਫੁੱਲ ਵਜਨ ਵਾਲੀ ਆ ਗਈ, ਚੌੜੀ ਵੀ ਫੁੱਲ ਆ ਤੇ ਕੱਦ ਵੀ ਫੁੱਲ ਆ ਗਿਆ।
ਪੰਦਰਾਂ ਤਰੀਕ ਨੂੰ ਦਿਨ ਪੂਰੇ ਨੇ ਇਹਦੇ।
ਤੇ ਪੰਦਰਾਂ ਤਰੀਕ ਨੂੰ ਬਾਈ ਕਹਿੰਦਾ ਇਹ ਦਿਨ ਪੂਰੇ ਨੇ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਇੱਥੇ ਤੋਂ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਮੂੰਹ ਮਾਂ ਦਿਖਾ ਡਰਨ।
ਇਹ ਆ ਗਈ ਜਰਸੀ ਦੇ ਵਿੱਚ, ਕੰਨ ਵੀ ਛੋਟਾ ਰੱਖਦੀ ਆ ਤੇ ਵਜਨ ਵਜੂਦ ਜਾਨ ਰੰਗ ਰੂਪ ਦੀ ਉੱਤੋਂ ਜਿਵੇਂ ਆਪਾਂ ਕਹਿ ਲਈਏ ਵੀ ਝੋਟੀਆਂ ਨਾਲ ਦੀ ਆ ਗਈ ਬਾਈ, ਹਨਾ?
ਸਾਢੇ ਪੰਜ ਫੁੱਟ ਕੱਦ ਆ ਵੀਰੇ।
ਝੋਟੀਆਂ ਦੇ ਏੜ ਗੇੜੀ ਆ ਗਈ। ਇੱਥੋਂ ਕਿਹੜਾ ਹੋਰ ਘੁਮਾ ਦੇ ਬਾਈ, ਐਨੂੰ ਘੁਮਾ ਦੇ ਘੁਮਾ ਦੇ। ਇੱਥੋਂ ਲੰਬਾਈ ਵੀ ਦਿਖਾ ਦਾਂਗੇ ਆਪਾਂ, ਹਰੇਕ ਪੱਖ ਤੋਂ ਦਿਖਾ ਦਾਂਗੇ ਤੁਹਾਨੂੰ। ਪੱਚੀ ਛੱਬੀ ਦਾ ਰਿਕਾਰਡ ਆ ਬਾਈ ਇਹਦਾ
ਹਾਂ ਹਾਂ ਵੀਰੇ, ਪੰਦਰਾਂ ਤਰੀਕ ਨੂੰ ਦਿਨ ਪੂਰੇ ਨੇ ਇਹਦੇ।
ਪੰਦਰਾਂ ਨੂੰ।
ਆਹ ਪੰਦਰਾਂ ਆ ਰਹੀ ਹੈ ਜਿਹੜੀ, ਦਸ ਦਸ ਦਿਨ ਰਹਿ ਗਏ ਪੂਰੇ ਸਹੀ ਵੀਰੇ।
ਅੱਜ ਮੇਰਾ ਖਿਆਲ ਆ ਪੰਜ ਹੋ ਗਈ ਬਾਈ, ਹਨਾ?
ਵਪਾਰੀ ਉਹ ਨਹੀਂ ਕੰਮ ਹੈਗਾ ਵੀ ਵੀਹ ਦਿਨ ਲੈ ਜੂਗੀ, ਪੰਦਰਾਂ ਤਰੀਕ ਨੂੰ ਦਿਨ ਪੂਰੇ ਨੇ।
ਠੀਕ ਆ ਗੱਲ। ਲੈ ਚੱਲ ਬਾਈ, ਆ ਲੈ ਚੱਲ ਬੰਦੇ।
ਤੇ ਵਜਨ ਵੀ ਬੈੜ 'ਚ ਫੁੱਲ ਆ। ਇਹ ਆ ਗਈ ਜਰਸੀ, ਇਹਦੀ ਫੈਟ ਪਰਸੈਂਟੇਜ ਵੀ ਸੱਜਣੋਂ ਚੰਗੀ ਹੁੰਦੀ ਆ। ਜੇ ਗੱਲ ਕਰ ਲਈਏ ਮੱਝਾਂ ਦੇ ਏੜ ਗੇੜੀ ਹੁੰਦਾ ਦੁੱਧ ਦਾ। ਤੇ ਬਾਕੀ ਲੇਵਾ ਜਿਵੇਂ ਬਾਈ ਨੇ ਦੱਸਿਆ, ਉਹ ਕਹਿੰਦਾ ਆਪਾਂ ਤਾਜੀ ਦੀ ਵੀਡੀਓ ਦਿਖਾ ਵੀ ਦੇਵਾਂਗੇ, ਜੇ ਕਿਸੇ ਭਰਾ ਨੇ ਦੇਖਣੀ ਹੈ ਇਹਦੀ ਤਾਜੀ ਦੀ ਵੀਡੀਓ ਬਾਈ ਤੋਂ WhatsApp ਤੇ ਮੰਗਾ ਕੇ ਕਰ ਲਿਓ ਚੈੱਕ। ਉਹਦੇ 'ਚ ਤੁਹਾਨੂੰ ਜੱਜਮੈਂਟ ਹੋ ਜੂਗੀ ਕਿੰਨਾ ਕੁ ਇਹ ਮੌਕੇ ਤੇ ਆਰਡਰ ਬਣਾਉਂਦੀ ਆ ਤੇ ਕਿੱਦਾਂ ਦਾ ਇਹਦਾ ਚੋਣ ਲੱਗਿਆ।
ਦੋ ਦੋ ਬੰਦੇ ਬਹਿ ਕੇ ਚੋਂਦੇ ਨੇ ਵੀਰੇ।
ਤੇ ਫੈਟ ਵੀ ਚੰਗੀ ਆਉਂਦੀ ਆ ਬਾਈ ਦੀ।
ਹਾਂ ਹਾਂ।
ਤੇ ਆਹ ਲਾਸਟ ਵਾਲੀ ਬੈੜ, ਇਹਦਾ ਸੂਆ ਕਿਹੜਾ ਹੋਊਗਾ ਜੀ?
ਇਹ ਤੀਜੇ ਸੂਏ ਆ ਵੀਰੇ। ਇਹਦੇ ਚਾਲੀ ਤਿੰਨ ਸੌ ਬੱਤੀ ਲੱਗਿਆ ਹੋਇਆ ਇਹਦੇ।
ਇਹ ਕਿਹੜੇ ਆ? ਇਹਦੇ ਬਾਈ ਕਹਿੰਦਾ ਲੱਗਿਆ ਚਾਲੀ ਤਿੰਨ ਸੌ ਬੱਤੀ। ਇਹ ਕਿਹੜਿਆਂ ਦਾ ਬਾਈ?
ਡੈਨਮਾਰਕ ਦੀ ਵੀਰੇ। ਆਹ ਕਾਪੀ ਪਈ ਆ, ਕਾਪੀ ਦੇ ਸਾਰੇ ਲਿਖੇ ਹੋਏ ਨੇ।
ਅੱਛਾ, ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਇਹਦੇ ਵੀਰੇ ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
ਵੀਹ ਨੂੰ। ਇਹ ਤਕਰੀਬਨ ਪੰਦਰਾਂ ਦਿਨ ਦੀ ਕੱਚੀ ਆ।
ਸਤਾਰਾਂ ਅਠਾਰਾਂ ਦਿਨ ਦੀ ਕੱਚੀ ਆ।
ਠੀਕ ਆ, ਵੱਡੀ ਬਹੁਤ ਆ ਗਈ ਹੈ ਨਾ।
ਹਾਂ, ਬੈੜ ਤਾਂ ਪੂਰੀ ਵੱਡੀ ਆ।
ਇਹਦਾ ਤਾਜੀ ਦਾ ਕੀ ਰਿਕਾਰਡ?
ਪੱਚੀ ਪੱਚੀ ਤੋਂ ਅਠਾਈ ਕਿਲੋ ਦੁੱਧ ਪਾਇਆ ਹੋਇਆ ਇਹਦਾ ਆਪਣੇ ਕੋਲ ਹੀ।
ਠੀਕ ਆ ਜੀ, ਘੁਮਾ ਲਾ ਬਾਈ ਉਹਨਾਂ ਨੂੰ, ਖਿੱਚ ਲੈ।
ਕੋਈ ਨਿਆਣਾ ਨਹੀਂ ਵੀਰੇ, ਕੁਛ ਨਹੀਂ ਪਵਾਉਂਦੀ ਹੈਗੀ, ਚਾਹੇ ਬੱਚਾ ਕੋਈ ਵੀ, ਚਾਹੇ ਜਨਾਨੀ ਕੋਈ ਧਾਰ ਕੱਢ ਲੇ ਦੀ।
ਠੀਕ ਆ, ਚਬਾਈ ਦੀਆਂ ਤਕਰੀਬਨ ਸਾਰੀਆਂ ਓਕੇ ਨੇ ਬਾਈ, ਸਰਲਾ ਛਿੱਟਾ ਤਾਂ ਨਹੀਂ ਕਿਸੇ 'ਚ?
ਹਾਂ ਹਾਂ ਵੀਰੇ। ਨਾ ਨਾ, ਚੈੱਕ ਪਾਸ ਨੇ ਥਣਾਂ ਦੀਆਂ ਸਾਰੀਆਂ।
ਇਹਦਾ ਰਿਕਾਰਡ ਬਾਈ ਕਹਿੰਦਾ ਪੱਚੀ ਤੋਂ ਛੱਬੀ ਕਿਲੋ ਦਾ। ਇਹਨੇ ਸੂਣਾ ਤੀਜਾ ਸੂਆ। ਇਹਦੇ ਵੀ ਡੈਨਮਾਰਕ ਦਾ ਹੀ ਲੱਗਿਆ, ਉਹ ਨੰਬਰ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਤੇ ਤਕਰੀਬਨ ਸਾਰੀਆਂ ਦੇ ਸੀਮਨ ਸਿਲੈਕਟਡ ਹੀ ਲੱਗਿਆ, ਜਿਹੜੀਆਂ ਤੁਹਾਨੂੰ ਮੈਂ ਚਾਰ ਐਚ ਐਫ ਦਿਖਾਈਆਂ। ਤੇ ਇੱਕ ਜਿਹੜੀ ਜਰਸੀ ਦਿਖਾਈ ਆ, ਉਹਦੇ ਬਾਈ ਕਹਿੰਦਾ ਸੀਮਨ ਨਹੀਂ ਪਤਾ ਕਿਹੜਾ ਲੱਗਿਆ, ਪਰ ਲੱਗਿਆ ਜਰਸੀ ਦਾ ਹੀ ਆ। ਬੰਦ ਹੋ ਬਾਈ, ਬੰਦ ਹੋ, ਘੁਮਾ ਕੇ, ਕੋਈ ਗੱਲ ਨਹੀਂ।
ਜਰਸੀ ਦਾ ਦੱਸਿਆ। ਹਾਂ ਵੀਰੇ।
ਤੇ ਰੇਟ ਨੇ ਜਿਹੜੇ ਇਹਨਾਂ ਦੇ ਰੇਟ ਬਾਈ ਕਹਿੰਦਾ ਸਾਰੀਆਂ ਦੇ ਫੋਨ ਤੇ ਦੱਸ ਦਾਂਗੇ। ਤੇ ਰੇਟ ਉਹੀ ਗੱਲ ਆ ਵੀ ਕੁਆਲਿਟੀ ਦੇ ਹਿਸਾਬ ਨਾਲ ਹੀ ਹੋਣਗੇ। ਪਿੰਡ ਬਾਈ ਦਾ ਨਰਮਾਣਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਨੰਬਰ ਬੋਲੀ ਬਾਈ ਤੇਰਾ।
ਅਠਾਨਵੇਂ ਸੱਤ ਅਠਾਸੀ ਵੀਰੇ ਜ਼ੀਰੋ ਛਿਆਸੀ ਛਿਆਸੀ।
ਹਾਂਜੀ, ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਛਿਆਸੀ ਛਿਆਸੀ ਆ ਨੰਬਰ ਬਾਈ ਦਾ ਲਗਾਤਾਰ ਵੀਡੀਓ 'ਚ ਚੱਲਦਾ ਰਹੂਗਾ। ਇਹਨਾਂ 'ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।